Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇਰ ਰਾਤ ਬਠਿੰਡਾ ਦੇ ਆਰੀਆ ਸਮਾਜ ਚੌਕ ਦੇ ਵਿੱਚ ਇੱਕ ਪੁਰਾਣੀ ਖਸਤਾ ਬਿਲਡਿੰਗ ਡਿੱਗਣ ਦੀ ਸਮਾਚਾਰ ਪ੍ਰਾਪਤ ਹੋਇਆ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਇਹ ਬਿਲਡਿੰਗ ਦਾ ਕੁਝ ਹਿੱਸਾ ਕੁਝ ਦਿਨ ਪਹਿਲਾਂ ਵੀ ਡਿੱਗ ਗਿਆ ਸੀ ਤੇ ਦੇਖਦੇ ਹਾਂ ਪੂਰਾ ਮਾਮਲਾ। ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਦੇਖਦੇ ਰਹੋ Punjabiyat Di Awaaz।
ਪਹਿਲਾਂ ਤਾਂ ਬਠਿੰਡਾ ਵਾਸੀਆਂ ਨੂੰ ਮੇਰੀ ਤਰਫ ਤੋਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਜੀ, ਅੱਜ ਤੋਂ ਲਗਭਗ 20 ਕੁ ਦਿਨ ਪਹਿਲਾਂ, 15-20 ਦਿਨ ਪਹਿਲਾਂ ਇੱਕ ਬਜ਼ੁਰਗ ਪੂਜਾ ਗਾਰਮੈਂਟਸ ਵਾਲੇ, ਉਹਨਾਂ ਦੇ ਆ ਕੇ ਛੇਜਾ ਡਿੱਗਿਆ। ਮੈਂ ਮੌਕੇ ਤੇ ਉਰੇ ਮੌਜੂਦ ਸੀਗਾ। ਜਦੋਂ ਛੇਜਾ ਡਿੱਗਿਆ ਤਾਂ ਮਨ ਸਾਡਾ ਸਾਰਿਆਂ ਦਾ ਇੱਕਦਮ ਦਹਿਲ ਗਿਆ ਕਿ ਇਹ ਕੀ ਹੋਇਆ। ਮੈਂ ਉਹਨਾਂ ਨੂੰ ਲੈ ਕੇ ਹਸਪੀਟਲ ਗਿਆ ਤੇ ਉਹਨਾਂ ਦਾ ਇਲਾਜ ਕਰਾਇਆ। ਉਹਨਾਂ ਦੇ ਏਡਾ ਬੁਰੀ ਤਰ੍ਹਾਂ ਛੇਜਾ ਡਿੱਗਿਆ ਸੀ ਕਿ ਬਾਦਰਾ ਡਿੱਗਣ ਦੇ ਕਾਰਨ ਕਿ ਉਹਨਾਂ ਦਾ ਇਲਾਜ ਕਰਾਉਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਗਿਆ। ਫਿਰ ਮੈਂ ਮੁੱਦਾ ਇਹ ਕਾਰਪੋਰੇਸ਼ਨ ਦੇ ਵਿੱਚ ਲੈ ਕੇ ਗਿਆ ਤੇ ਆਪਦੀ ਫੇਸਬੁੱਕ ਤੇ ਚੜਾਈ ਤੇ ਮੇਰੇ ਪੱਤਰਕਾਰ ਵੀਰਾਂ ਨੇ ਇਹਨੂੰ ਮੇਰੀ ਬਾਈਟ ਲਿੱਤੀ ਕਿ ਇਹਦੇ ਵਿੱਚ ਆਮ ਬੰਦਾ ਸਰਵਾਈਵ ਕਿਉਂ ਕਰੇ। ਇੱਥੇ ਦੋ ਸਕੂਲ ਪੈਂਦੇ ਆ, ਆਰਿਆ ਮਾਡਲ ਸਕੂਲ ਤੇ ਆਰਿਆ ਗਰਲ ਸਕੂਲ, ਨਾਲ ਕਿਲਾ ਮੁਬਾਰਕ ਹੋਣ ਦੇ ਕਾਰਨ ਮੈਂ ਕਹਿੰਦਾ ਵੀ ਕਿਸੇ ਦਾ ਬੱਚਾ ਜਾਂ ਕਿਸੇ ਦਾ ਮੇਰਾ ਭੈਣ ਭਾਈ ਇਹ ਬਾਦਰੇ ਦੇ ਥੱਲੇ ਨਹੀਂ ਆਉਣਾ ਚਾਹੀਦਾ। ਇਹ ਬਿਲਡਿੰਗ ਦਾ ਉੱਪਰਲਾ ਪੋਰਸ਼ਨ ਮਕਾਨ ਮਾਲਕਾਂ ਕੋਲੇ ਹੈ ਤੇ ਥੱਲੇ ਕਿਰਾਏਦਾਰਾਂ ਦਾ ਆਪਸ ਵਿੱਚ ਰੌਲਾ ਚੱਲੀ ਜਾਂਦਾ ਹੈ। ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ ਕਿ ਉੱਪਰਲਾ ਪੋਰਸ਼ਨ ਢੁਆਇਆ ਜਾਵੇ ਤਾਂ ਜੋ ਪਬਲਿਕ ਦਾ ਨੁਕਸਾਨ ਨਾ ਹੋਵੇ ਤੇ ਮੇਰੇ ਕਿਸੇ ਭੈਣ ਭਰਾਵਾਂ ਦਾ ਨੁਕਸਾਨ ਨਾ ਹੋਵੇ। ਕਮਿਸ਼ਨਰ ਸਾਹਿਬ ਨੇ ਮੈਨੂੰ ਇਸ ਚੀਜ਼ ਦਾ ਸਹਿਯੋਗ ਦਿੱਤਾ। ਕਮਿਸ਼ਨਰ ਸਾਹਿਬ ਨੇ ਪੂਰੇ ਚਾਰ ਦੀਵਾਰੀ ਵੀ ਕਰਾਈ ਕਿ ਭਾਈ ਤੁਸੀਂ ਆਪਦਾ ਬਿਲਡਿੰਗ ਆਪ ਢਾਹ ਲਓ ਉੱਤੇ, ਨਹੀਂ ਤਾਂ ਅਸੀਂ ਢਾਵਾਂਗੇ। ਪਰਸੋਂ ਲਗਭਗ, ਪਰਸੋਂ ਇਹਨਾਂ ਗੱਲ, ਪਰਸੋਂ ਉਹਨਾਂ ਨੇ ਚਾਰ ਦੀਵਾਰੀ ਕਰਾ ਕੇ, ਪਰ ਕੁਦਰਤ ਕੁਦਰਤ ਹੀ ਹੈ, ਪਰਮਾਤਮਾ ਬੰਦਾ ਬੰਦੇ ਦਾ ਵੈਰੀ, ਪਰ ਪਰਮਾਤਮਾ ਨੇ ਇਹ ਬਿਲਡਿੰਗ 2 ਵਜੇ ਆਪੇ ਹੀ ਰਾਤ ਨੂੰ ਇੱਕ ਹਨੇਰੀ ਦੇ ਕਾਰਨ ਡਿੱਗ ਗਈ ਤਾਂ ਜੋ ਲੋਕਾਂ ਦੀ ਜਾਨ ਬਚੀ।
ਮਕਾਨ ਮਾਲਕ ਕੀ ਕਹਿੰਦੇ, ਢਾਉਂਦੇ ਨੇ?
ਬਈ ਮਕਾਨ ਮਾਲਕ ਅਸੀਂ ਕਹਿੰਦੇ ਵੀ ਉੱਪਰਲਾ ਪੋਰਸ਼ਨ ਢਵਾਇਆ ਜਾਵੇ। ਮਕਾਨ ਮਾਲਕ ਤੇ ਕਿਰਾਏਦਾਰਾਂ ਦਾ ਰੌਲਾ ਹੈ। ਅਸੀਂ ਕਹਿੰਦੇ ਵੀ ਇਹ ਰੌਲਾ ਤੁਹਾਡਾ ਕਿਰਾਏਦਾਰਾਂ ਦੇ ਮਕਾਨ ਮਾਲਕ ਦਾ ਪਰਸਨਲ ਹੈ, ਇਹ 'ਚ ਪਬਲਿਕ ਦਾ ਕੀ ਕਸੂਰ ਹੈ? ਪਰ ਬਾਦਰੇ ਦਾ ਢਾਓ ਨਾ, ਜਦ ਕਿ ਉੱਪਰਲਾ ਕਬਜ਼ਾ ਮਕਾਨ ਮਾਲਕ ਕੋਲੇ ਹੈ।
ਇਹ ਕਿਰਾਏਦਾਰ ਨੇ?
ਇਹ ਕਿਰਾਏਦਾਰ ਹੈ ਜੀ।
ਹਾਂਜੀ ਬਾਬੂ ਜੀ, ਕੀ ਨਾਮ ਹੈ, ਕਿਹੜੀ ਦੁਕਾਨ ਹੈ ਤੁਹਾਡੀ?
ਆਓ ਜੀ, ਹਲੋ।
ਇੱਕ ਮਿੰਟ, ਫੋਟੋ ਕੱਢੋ 2 ਮਿੰਟ ਦਾ ਹੀ ਕੋਈ ਦੁਕਾਨ ਆ ਤੁਹਾਡੀ?
ਮੇਰੀ ਗੋਪੀ ਟੀ ਸਟਾਲ ਆ ਜੀ ਆਰੀਆ ਸਮਾਜ ਚੌਂਕ ਦੇ ਵਿੱਚ।
ਜਿਹੜੀ ਇਹ ਬਿਲਡਿੰਗ ਡਿੱਗੀ ਹੈ ਤੇ ਨੀਚੇ ਹੈ ਬਿਲਕੁਲ ਤੁਹਾਡੀ?
ਮੇਰੇ ਕੋਲ ਥੱਲੇ ਦੀ ਦੁਕਾਨ ਦਾ ਕਬਜ਼ਾ ਮੇਰੇ ਕੋਲ ਹੈ ਜੀ, ਬਾਕੀ ਸਾਰਾ ਕਬਜ਼ਾ ਉੱਤੇ ਮਾਲਕ ਕੋਲ ਹੈ ਜੀ।
ਇਹ ਕੀ ਰੌਲਾ ਹੈ ਵੀ ਢਾਉਣ ਦੇ ਕਿਉਂ ਨਹੀਂ ਕੀ?
ਇਹ ਅਸੀਂ ਤਾਂ ਮਾਲਕਾਂ ਨੂੰ ਕਿਹਾ ਜੀ, ਜਾਂ ਤਾਂ ਰਿਪੇਅਰ ਤੁਸੀਂ ਆਪ ਕਰ ਲੈ ਜੀ, ਜਾਂ ਸਾਨੂੰ ਰਿਪੇਅਰ ਸਾਨੂੰ ਕਰਾਉਣ ਦਿਓ ਜੀ।
ਇਹ ਜਿਹੜੀ ਡਿੱਗੀ ਹੈ, ਰਿਪੇਅਰ ਕਰਨੀ?
ਇਹ ਡਿੱਗੀ ਹੈ ਜੀ ਰਾਤ ਨੂੰ 2:30 ਵਜੇ ਡਿੱਗੀ ਹੈ ਜੀ ਰਾਤ ਨੂੰ।
ਕਹਿੰਦੇ ਇਹਦੀ ਰਿਪੇਅਰ ਕਰਨੀ ਕਿ
ਪਹਿਲਾਂ ਸਰ, ਪਹਿਲਾਂ ਦੀ ਗੱਲ ਆ ਜੀ। ਇਹ ਨਾ ਤਾਂ ਸਾਨੂੰ ਰਿਪੇਅਰ ਕਰਾਉਣ ਦਾ ਨਾ ਆਪਾਂ ਕਰੇ। ਇਹ ਜੋ ਡਿੱਗਦੀ ਹੈ, ਇਹ ਹੱਸਣ ਲੱਗ ਜਾਂਦਾ। ਤੇ ਅਸੀਂ ਇਹਨੂੰ ਕਿੰਨੇ ਵਾਰੀ ਸਮਝਾਇਆ ਵੀ ਇਹ ਬਿਲਡਿੰਗ ਦੀ ਰਿਪੇਅਰ ਕਰਾਈ ਜਾਵੇ। ਇਹ ਕਬਜ਼ਾ ਇਹਦੇ ਕੋਲ ਸਾਰੀਆਂ ਦੁਕਾਨਾਂ ਦਾ, ਬਾਕੀ ਕਿਰਾਏਦਾਰ ਵੀ ਬੈਠੇ ਵਿੱਚ, ਆਪ ਵੀ ਵਿੱਚ ਬੈਠਾ ਜੀ।
ਉੱਪਰਲਾ ਕਬਜ਼ਾ ਸਾਰਾ
ਉਹ ਸਾਰਾ ਉਤਲਾ ਕਬਜ਼ਾ ਸਾਰਾ ਇਹਦੇ ਕੋਲੇ ਹੈ। ਅਸੀਂ ਕਿੰਨੇ ਵਾਰੀ ਇਹਨੂੰ ਹੱਥ ਪੈਰ ਪੈਰ ਜੋੜ ਕੇ ਇਹਨੂੰ ਕਿਹਾ ਵੀ ਇਹਦੀ ਰਿਪੇਅਰ ਕਰਾ ਦਿਓ ਜਾਂ ਠੀਕ ਕਰਾ ਦਿਓ ਜਾਂ ਸਾਨੂੰ ਕਹਿ ਦਿਓ, ਅਸੀਂ ਇਹਦੇ ਇਹਨੂੰ ਢਵਾ ਦਿੰਦੇ ਆ। ਇਹ ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਸਾਡਾ ਤਾਂ ਉਤਲੇ ਨਾਲ ਸਾਡਾ ਕੋਈ ਲਾਗਾ ਦਾਗਾ ਨਹੀਂ। ਜ਼ੀਰੋ।
ਨਹੀਂ, ਉਹਨਾਂ ਦਾ ਕੀ ਮਕਸਦ ਕੀ ਹੈ, ਕਿਉਂ ਨਹੀਂ ਕਰਾਉਂਦੇ ਰਿਪੇਅਰ?
ਇਹ ਕਹਿੰਦਾ ਵੀ ਜਦੋਂ ਡਿੱਗੇ ਤੇ ਦੁਕਾਨਾਂ ਆਪੇ ਵਿਹਲੀਆਂ ਹੋ ਜਾਣਗੀਆਂ।
ਦੁਕਾਨਾਂ ਵਿਹਲੇ ਕਰਾਉਂਦੇ ਬਸ।
ਹਾਂ, ਇਹ ਦੁਕਾਨਾਂ ਵਿਹਲੀਆਂ ਕਰਾਉਣ ਦਾ ਇਹਦਾ ਮਸਲਾ ਹੱਲ ਹੈ।
ਸਾਡੇ ਕੋਲ ਮਾਲਕ ਤੋੜਦੇ ਦੀ ਪ੍ਰੂਫ ਵੀ ਹੈ ਜੀ। ਛੱਤ ਕਮਜ਼ੋਰ ਕਰ ਰਹੀ, ਛੱਤ ਤੋੜ ਰਹੀ ਔਰ ਮਾਲਕ ਦਾ ਮੁੰਡਾ, ਮਾਲਕ ਆਪ ਉਹਦਾ ਮੁਲਾਜ਼ਮ ਖੜਾ ਦੁਕਾਨ ਦਾ ਜੀ। ਆਹ ਫੋਟੋ ਤੁਸੀਂ ਦੇਖ ਸਕਦੇ ਹੋ, ਮਾਲਕ ਆਪ ਫੋਟੋ ਤੋੜ ਰਿਹਾ, ਛੱਤ ਨੂੰ ਕਮਜ਼ੋਰ ਕਰ ਰਿਹਾ।
ਇਹ
ਅਸੀਂ ਦੁਕਾਨ ਦੇ ਲੈਣ ਤੋਂ ਬਾਅਦ 2-3 ਸਾਲ ਪਹਿਲਾਂ ਦੀ ਫੋਟੋ ਹੋਈ ਹੈ। ਦੁਕਾਨ ਤੋਂ ਇਹ 2019 ਇਹ ਉਦੋਂ ਦੀ ਫੋਟੋ ਹੈ ਜੀ, ਜਦੋਂ ਇਹਨੇ ਕੇਸ ਲਾਇਆ ਉਸ ਤੋਂ ਬਾਅਦ ਤੋੜ ਹੈ ਕਿ ਬਿਲਡਿੰਗ ਖਸਤਾ ਹਾਲ ਹੋਵੇ, ਦੁਕਾਨ ਆਪੇ ਆਟੋਮੈਟਿਕ ਛੱਤ ਗਿਰੇ ਤੇ ਸਾਨੂੰ ਤੋੜ ਸਾਨੂੰ ਭਜਾਉਣ ਦੀ ਕੋਸ਼ਿਸ਼ ਕਰ ਰਹੇ ਆ।
ਇਹ ਮਾਲਕ 3-4 ਸਾਲਾਂ ਤੋਂ ਹੀ ਹੈ। ਮਾਲਕ ਇਹੀ 3-4 ਸਾਲਾਂ ਤੋਂ ਹੈ, ਪਹਿਲਾਂ ਮਾਲਕ ਹੋਰ ਸੀ?
ਹੋਰ ਕੋਣ ਇਹ ਜੈਨ ਕੋਰਨਰ ਹੈ, ਉਹ ਆਏ ਨਹੀਂ ਜੀ ਅਜੇ ਬੰਦ ਹੈ ਜੀ, ਉਹ ਬਾਹਰ ਗਏ।
ਪਹਿਲਾਂ ਮਾਲਕ ਦਾ ਹੋਰ ਸੀ। ਜੈਨ ਕੋਲ ਨਾਲ ਵਾਲੀ।
ਪਹਿਲਾਂ ਜਗਨਨਾਥ ਮਾਲਕ ਸੀ।
ਪਹਿਲਾਂ ਜਗਨਨਾਥ ਅਗਰਵਾਲ ਮਾਲਕ ਸੀ ਜੀ। ਉਹ 3 ਸਾਲ ਉਸ ਤੋਂ ਬਾਅਦ ਉਹਨੇ ਉਹ ਬਿਲਡਿੰਗ ਦੇ ਦਿੱਤੀ।
3-4 ਸਾਲਾਂ ਤੋਂ ਇਹੀ ਮਾਲਕ।
ਉਸ ਤੋਂ ਬਾਅਦ ਇਹਨਾਂ ਨੇ ਇਹ ਬਿਲਡਿੰਗ ਦਿੱਤੀ ਹੈ। ਜਦੋਂ ਪਰ ਬਿਲਡਿੰਗ 4 ਸਾਲਾਂ ਤੋਂ ਰੋਦੀ ਹੈ, ਇਹਨਾਂ ਨੇ ਸਾਰੇ ਦਾ ਪਰਦਾਲੇ ਬੰਦ ਕਰਤੇ, ਸਾਰੇ ਸੀਵਰ ਬੰਦ ਕਰਤੇ, ਸਾਰਾ ਉਹਨਾਂ ਨੇ ਜਿਹੜੀ 4 ਫੁੱਟ ਦੀ ਪੌੜੀ ਬਾਹਰੋਂ ਜਾਂਦੀ ਸੀ, ਉੱਪਰ ਕਰਦੀ ਸੀ, ਉਹ ਉਹਨਾਂ ਨੇ ਪੂਰੇ ਘਰ ਦੇ ਵਿੱਚ ਦੁਕਾਨ ਦੇ ਵਿੱਚ ਲਗਾਈ ਹੈ। ਕਬਜ਼ਾ ਦਾ ਸਾਰਾ ਇਹਨਾਂ ਕੋਲ ਹੈ। ਸਾਡੇ ਕੋਲ ਤਾਂ ਸਾਡੀ ਗਾੜੀ ਇਕੱਲੀ ਦੁਕਾਨ ਦਾ ਕਬਜ਼ਾ ਹੈ। ਸਾਡੀ ਦੁਕਾਨ ਜਮਾਂ ਸੇਫ ਪਈ ਹੈ। ਸਾਡੇ ਕੋਲ ਇਕੱਲੀ ਦੁਕਾਨ ਸਾਡੇ ਕੋਲ ਜਮਾਂ ਸੇਫ ਪਈ ਹੈ। ਆ ਕੇ ਸਾਡਾ ਮੌਕਾ ਦੇਖਿਆ ਜਾਵੇ, ਸਾਡੀ ਦੁਕਾਨ ਨੂੰ ਕੁਝ ਨਹੀਂ ਹੋਇਆ।
ਜੇ ਆਪਾਂ ਗੱਲ ਕਰੀਏ ਕੱਲ ਆਉਣ ਵਾਲੇ ਸਮੇਂ ਦੇ ਵਿੱਚ ਜੇ 2-4 ਦਿਨਾਂ ਦੇ ਵਿੱਚ ਉੱਪਰ ਦੀ ਬਿਲਡਿੰਗ ਇਹ ਢਾਉਂਦੇ ਆ, ਤੁਸੀਂ ਥੱਲੇ ਵਾਲੇ ਦੁਕਾਨਦਾਰ ਸਹਿਮਤ ਹੋ ਦੁਕਾਨਾਂ ਬੰਦ ਕਰਕੇ ਵੀ ਢਾਈ ਜਾਂਦੇ?
ਅਸੀਂ ਤਾਂ ਕਹਿੰਦੇ ਸਾਡੀਆਂ ਦੁਕਾਨਾਂ ਹੁਣ ਵੀ ਬੰਦ ਪਈਆਂ, ਅੱਜ ਵੀ ਬੰਦ ਪਈਆਂ, ਕੱਲ ਵੀ ਕਹਾਂਗੇ ਕੱਲ ਵੀ ਬੰਦ ਕਰ ਦਾਂਗੇ, ਪਰਸੋਂ ਕਹਾਂਗੇ ਅਸੀਂ ਪਰਸੋਂ ਕਹਾਂਗੇ।
ਸਾਡੀ ਤਾਂ ਅੱਜ ਵੀ ਬੰਦ ਪਈ ਹੈ ਜੀ।
ਅਸੀਂ ਤਾਂ ਪਬਲਿਕ ਦੇ ਨਾਲ ਹੈ। ਬਾਕੀ ਸਾਰਾ ਅਸੀਂ ਕਹਿੰਦੇ ਵੀ ਇਹ ਚੁਬਾਰਾ ਢਾਇਆ ਜਾਵੇ।
ਸੇਫ ਤਰੀਕੇ ਨਾਲ ਢਾਹ
ਹਾਂ।
ਹਾਂਜੀ ਹਾਂਜੀ, ਸਹੀ ਤਰੀਕੇ ਨਾਲ ਵੀ ਕਿਸੇ ਦਾ।
ਨਾਮ ਤੇ ਜੀ। ਇਹ ਬਿਲਡਿੰਗ ਲਗਾਤਾਰ ਡਿੱਗ ਰਹੀ ਹੈ ਜੀ। 2019 ਤੋਂ ਕੇਸ ਚੱਲ ਰਿਹਾ ਹੈ ਤੇ ਜੱਜ ਸਾਹਿਬ ਨੇ ਪੂਰੀ ਬਿਲਡਿੰਗ ਖਸਤਾ ਹਾਲਤ ਵੀ ਘੋਸ਼ਿਤ ਕਰ ਚੁੱਕੀ ਹੈ। ਉਹਨਾਂ ਨੇ ਆਰਡਰ ਵੀ ਦੇ ਚੁੱਕੇ ਹੈ ਖਾਲੀ ਕਰਨ ਦੇ ਸਾਨੂੰ। ਕਮੇਟੀ ਨੇ ਵੀ ਤਿੰਨ ਵਾਰ ਨੋਟਿਸ ਕਰ ਚੁੱਕੀ ਹੈ ਵੀ ਬਿਲਡਿੰਗ ਖਸਤਾ ਹਾਲਤ ਹੈ, ਖਾਲੀ ਕੀਤੀ ਜਾਵੇ, ਪਰ ਇਹ ਕਿਸੇ ਵੀ ਤਰੀਕੇ ਨਾਲ ਕਰਦੇ ਨਹੀਂ।
ਨਹੀਂ, ਜੇ
ਹਾਂਜੀ, ਦੁਕਾਨ ਦੇ ਨੀਚੇ ਬੈਠੇ, ਕਿਰਾਏਦਾਰ ਬੈਠੇ।
ਕੋਰਟ ਨੇ ਆਰਡਰ ਕਰਤੇ ਤਾਂ ਫਿਰ ਤਾਂ ਪੁਲਿਸ ਦੀ ਮਦਦ ਨਾਲ ਵੀ ਤੁਸੀਂ ਖਾਲੀ ਕਰਾ ਸਕਦੇ ਜੀ।
ਸਰ, ਇਹ ਕਿ ਇਹਨਾਂ ਨੇ ਅਪੀਲ ਪਾਤੀ ਜੀ, ਅਪੀਲ ਵਿੱਚ ਹਜੇ ਕੋਈ ਇਹਨਾਂ ਦੀ ਅਪੀਲ ਐਕਸੈਪਟ ਨਹੀਂ ਹੋਈ ਹੈ ਜੀ।
ਤੇ ਜਿਹੜੀ ਰਾਤ ਬਿਲਡਿੰਗ ਡਿੱਗੀ ਆ, ਲੱਗਦਾ ਕਿਸੇ ਦਾ ਨੁਕਸਾਨ ਹੋ ਸਕਦਾ ਸੀ?
ਸਰ, ਹੋ ਸਕਦਾ ਸੀਗਾ ਜੀ, ਕਿਸੇ ਦਾ ਵੀ ਨੀਚੇ ਜਿਹੜੇ ਕਿਰਾਏਦਾਰ ਬੈਠੇ ਉਹਨਾਂ ਦਾ ਆਪਦਾ ਨੁਕਸਾਨ ਹੋ ਸਕਦਾ ਜੀ।
ਇੱਕ ਉਹਨਾਂ ਨੇ ਇੱਕ ਫੋਟੋ ਦਿਖਾਈ ਆ ਉਹਨਾਂ ਨੇ।
ਸਰ, ਉਹ ਫੋਟੋ ਫੇਕ ਹੈ ਜੀ, ਉਹ ਬਕਾਇਦਾ ਕੋਰਟ 'ਚ ਲੱਗ ਚੁੱਕੀ ਹੈ 2019 ਵਿੱਚ ਤੇ ਉਹ ਦੋ ਜੱਜ ਸਾਹਿਬ ਨੇ ਫੇਕ ਕਰਕੇ ਇਹਨਾਂ ਨੂੰ ਰਿਜੈਕਟ ਕੀਤਾ ਹੋਇਆ।
ਜਿਹੜੀ ਉਤਲੀ ਬਿਲਡਿੰਗ ਆ, ਉਹਦੇ ਕੋਲ ਕਬਜ਼ਾ ਤੁਹਾਡੇ ਕੋਲ ਹੈ ਉਹਦਾ ਕਬਜ਼ਾ?
ਹਾਂਜੀ ਸਰ।
ਉਤਲੀ ਤਾਂ ਤੁਸੀਂ ਢਾਹ ਸਕਦੇ ਸੀਗੇ।
ਸਰ ਜੀ, ਉੱਪਰ ਤਾਂ ਨਿਚਲੀ ਪਹਿਲਾਂ ਡਿੱਗਦੀ ਹੈ ਜੀ, ਸਾਰੀ ਫਾਊਂਡੇਸ਼ਨ ਵੀ ਕਦੀ ਕਮਜ਼ੋਰ ਹੈ। ਬਕਾਇਦਾ ਇਹਨਾਂ ਦੇ ਬਿਲਡਿੰਗ ਐਕਸਪਰਟ ਨੇ ਕਹਿ ਚੁੱਕੇ ਹੈ ਜੀ ਕੋਰਟ ਵਿੱਚ ਵੀ ਨਿਚਲੀ ਫਾਊਂਡੇਸ਼ਨ ਕਮਜ਼ੋਰ ਹੈ ਤੇ ਬਕਾਇਦਾ ਜਿਹਦੇ ਕਰਕੇ ਉੱਪਰਲੀ ਬਿਲਡਿੰਗ ਨੀਚੇ ਨਾਲ ਡਿੱਗ ਸਕਦੀ ਹੈ। ਉਹ ਬਲਕਿ ਆਰਡਰ 'ਚ ਲਿਖ ਚੁੱਕੇ ਹੈ ਜੱਜ ਸਾਹਿਬ ਨੇ। ਆਰਡਰ ਮੇਰੇ ਕੋਲ ਪਿਆ ਹੈ, ਆਰਡਰ ਲੈਣਾ ਆਰਡਰ ਲੈ ਲਓ। ਉਹ 'ਚ ਲਿਖ ਚੁੱਕੇ ਵੀ ਨੀਚੇ ਦੇ ਉੱਪਰ ਸਾਰੀ ਬਿਲਡਿੰਗ ਖਸਤਾ ਹਾਲਤ ਹੈ, ਇਹ ਕਦੋਂ ਵੀ ਡਿੱਗ ਸਕਦੀ ਹੈ, ਕੋਈ ਬੰਦੇ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਆ ਬਕਾਇਦਾ ਜੱਜ ਸਾਹਿਬ ਸਿਮਰਨ ਸਿੰਘ ਉਹਨਾਂ ਨੇ ਲਿਖਿਆ ਉਹਦੇ 'ਚ।
ਹੁਣ ਤੁਸੀਂ ਦੁਕਾਨਾਂ ਸਮੇਤ ਢਾਉਣ ਦੇ ਹੱਕ 'ਚ ਹੋ?
ਅਸੀਂ ਕਹਿੰਦੇ ਸਾਰੇ ਖਾਲੀ ਕਰਕੇ ਢਵਾਈ ਜਾਵੇ।
ਇਹ ਤੁਹਾਡੇ ਕੋਲ ਕਿੰਨੀ ਦੇਰ ਤੱਕ ਕਬਜ਼ਾ ਤੇ ਤੁਸੀਂ?